ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਆਪਣੇ ਕੋਲ ਦੋ ਗਾਵਾਂ ਸੇਲ ਕਰਨੀਆਂ, ਠੀਕ ਹੈ ਜੀ। ਛੋਟੇ ਛੋਟੇ ਭਾਅ ਨੇ, ਜ਼ਿਆਦਾ ਰੇਟ ਨਹੀਂ ਹੈਗਾ। ਤਿਆਰ ਗਾਵਾਂ, ਕੋਈ ਇੱਕ ਦੰਦ ਲੈਂਦੀ, ਇੱਕ ਲੈਂਦੀ, ਕੋਈ ਦੋ ਲੈਂਦੀ ਜੀ, ਠੀਕ ਹੈ ਜੀ। ਇੱਕ ਆ ਵੈੜ ਲਾਲ ਰੰਗ ਚ ਸਾਹੀਵਾਲ ਕਰੋਸ, ਠੀਕ ਹੈ ਜੀ। ਥਣ ਥੁਣ ਬਹੁਤ ਸੋਹਣਾ ਲੱਗਾ ਵੈੜ ਨੂੰ, ਪਹਿਲੇ ਸੂਏ ਸੂਣ ਵਾਲੀ ਵੈੜ, ਠੀਕ ਹੈ ਜੀ। ਬਹੁਤ ਸ਼ਰੀਫ, ਬਹੁਤ ਸ਼ਰੀਫ ਗਾਂ, ਠੀਕ ਹੈ ਜੀ। ਤੇ ਇੱਕ ਆਪਣੇ ਕੋਲ ਆ ਡੱਬੀ, ਠੀਕ ਹੈ ਜੀ। ਇੱਕ ਹੈਗਾ ਆਪਣੇ ਕੋਲ ਡੱਬੀ ਕਰੋਸ ਦੀ ਵੈੜ, ਠੀਕ ਹੈ ਜੀ। ਇਹ ਵੀ ਤਿਆਰ ਹੀ ਹੈ, ਠੀਕ ਹੈ ਜੀ। ਇਹ ਵੀ ਇੱਕ ਅੱਧਾ ਦਿਨ ਲੈਂਦੀ ਹੈ ਤੇ ਇਹ ਵੀ ਬਹੁਤ ਸੋਹਣੀ ਤਿਆਰ ਹੁੰਦੀ ਜਾਂਦੀ ਹੈ, ਠੀਕ ਹੈ ਜੀ। ਬਹੁਤ ਸੋਹਣਾ ਥਣ ਥੁਣ ਲੱਗਾ ਵੈੜ ਨੂੰ, ਠੀਕ ਹੈ ਜੀ। ਸਣੀ ਨੂੰ ਖੋਲ੍ਹ ਤਾਂ ਤੁਹਾਨੂੰ ਤੋਰ ਕੇ ਦਿਖਾਉਂਦੇ ਜੀ ਵੈੜ ਲਾ ਕੇ, ਠੀਕ ਹੈ ਜੀ। ਤੇ ਜਿਹੜਾ ਇਹਨਾਂ ਦੀ ਰੇਟ ਦੀ ਗੱਲ ਕਰਦੇ ਆ ਜੀ, ਆਹ ਵੈੜ ਦੇ ਦਾਂਗੇ ਆਪਾਂ 40,000 ਦੀ, ਠੀਕ ਹੈ ਜੀ। ਜੇ ਕਿਸੇ ਵੀਰ ਭੈਣ ਭਰਾ ਨੂੰ ਇੱਛਾ ਹੋਵੇ ਸਾਹੀਵਾਲ ਦੀ ਕਰੋਸ ਦੀ, ਲਿਆ ਬਸ ਕਰੋਸ ਦੀ, ਤੇ ਨੰਬਰ ਆਪਾਂ ਵੀਡੀਓ 'ਚ ਪਾ ਦਾਂਗੇ, ਠੀਕ ਹੈ ਜੀ। ਵੈੜ ਨੂੰ ਥਣ ਥੁਣ ਬਹੁਤ ਪਿਆਰਾ ਲੱਗਾ, ਸ਼ਰੀਫ ਸਰੂਫ ਬਹੁਤ ਹੈ ਵੈੜ ਬੰਦ, ਠੀਕ ਹੈ ਜੀ। ਤੇ ਆਹ ਤੁਹਾਨੂੰ ਦਿਖਾਉਂਦੇ ਚੈੱਕ ਕਰਕੇ, ਤੇ ਮਿੰਟ ਮਾਰ ਬੰਨ ਇਹਨੂੰ ਛੇਤੀ ਕਰ, ਤੇ ਹੱਥ ਮਾਰੇ ਨੂੰ ਵੈੜ ਨੂੰ। ਆਹ ਤੁਹਾਨੂੰ ਦਿਖਾਉਂਦੇ ਆਪਾਂ, ਠੀਕ ਹੈ। ਥਣਾਂ ਥੁਣਾਂ ਹੱਥ ਲਾ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਲਾਈ ਜਾਓ ਹੱਥ, ਬਹੁਤ ਸ਼ਰੀਫ ਹੈ, ਜਿਵੇਂ ਮਰਜ਼ੀ ਬੈਠੇ ਹੋ। ਇੱਕ ਆਪਣੇ ਕੋਲ ਆਹ ਵੈੜ ਹੈ, ਠੀਕ ਹੈ ਜੀ। ਇਹ ਵੀ ਸਣੀ ਖੋਲ ਦੇ ਮਾੜੀ, ਠੀਕ ਹੈ ਜੀ। ਬਹੁਤ ਸੋਹਣੀ ਵੀ ਤਿਆਰ ਹੁੰਦੀ ਜਾਂਦੀ ਹੈ। ਉਹ ਵੈੜ ਦੇ ਦਾਂਗੇ ਆਪਾਂ 40,000 ਦੀ। ਆਹ ਇਹਦਾ ਰੇਟ, ਇਸ ਵੈੜ ਦਾ ਰੇਟ ਹੈ ਜੀ 52,000 ਰੁਪਈਆ, ਠੀਕ ਹੈ। ਉਹਦੇ 'ਚ ਆਪਾਂ ਆਏ ਵੀਰ ਭੈਣ ਭਰਾ ਦਾ ਮਾਣ ਤਾਣ ਕਰ ਦਾਂਗੇ, ਕੋਈ ਚੱਕਰ ਹੀ ਨਹੀਂ, ਠੀਕ ਹੈ ਜੀ। ਪਿੰਡ ਆਪਣਾ ਡਿੰਗ ਰੋਡ, ਜ਼ਿਲ੍ਹਾ ਸਰਸਾ, ਹਰਿਆਣਾ, ਠੀਕ ਹੈ ਜੀ। ਕਿਸੇ ਵੀ ਵੀਰ ਭੈਣ ਭਰਾ ਨੂੰ ਗਾਈਆਂ ਘਰੇ ਦੁੱਧ ਪੀਣ ਵਾਸਤੇ ਲੈਣੀਆਂ ਹੋਣ, ਆਪਣੇ ਨਾਲ ਸੰਪਰਕ ਕਰ ਸਕਦਾ। ਵੈੜ ਵੇਖੋ ਕਿੱਡੀ ਸੋਹਣੀ ਤਿਆਰ ਹੁੰਦੀ ਜਾਂਦੀ, ਠੀਕ ਹੈ ਜੀ। ਬੰਦ ਲੈ ਜਾ ਬਸ। ਤੇ ਬਸ ਕਿੱਲੇ ਨਾਲ ਬੰਦ ਬਸ।
ਲਓ ਜੀ, ਆਪਣੇ ਨਾਲ ਸੰਪਰਕ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਵੀਡੀਓ 'ਚ, ਤੇ ਬਾਕੀ ਨੰਬਰ ਆਪਣਾ ਨੋਟ ਕਰ ਲਓ, 9728036165। ਠੀਕ ਹੈ ਜੀ। ਆ ਵੀ ਵੈੜ ਬਹੁਤ ਸ਼ਰੀਫ ਹੈ, ਕੋਈ ਜਿਵੇਂ ਮਰਜ਼ੀ ਮਰਜ਼ੀ ਹੱਥ ਲਾਈ ਜਾਓ ਤੇ ਆਪਣੇ ਸੰਪਰਕ ਕਰ। ਇਹਦਾ ਰੇਟ ਹੈਗਾ 40,000 ਜੀ, ਇਹਦਾ ਹੈਗਾ ਜੀ 52,000। ਠੀਕ ਹੈ ਜੀ। ਤੋ ਆਹ ਵੈੜ ਤਾਂ ਪਹਿਲੇ ਸੂਏ ਸੂਣੀ, ਚਾਰ ਦੰਦ ਵੈੜ। ਠੀਕ ਹੈ ਜੀ। ਤੇ ਆਹ ਦੂਜੇ ਲਾ ਜਾਓ, ਤੀਜੇ ਲਾ ਲਓ। ਠੀਕ ਹੈ ਜੀ। ਇਹ ਆਪਣਾ ਸੰਪਰਕ ਕਰ ਸਕਦੇ ਹੋ। ਕਿਸੇ ਵੀਰ ਭੈਣ ਭਰਾ ਨੂੰ ਆਪਣੇ ਵੈੜਾਂ ਦੀ ਲੋੜ ਹੈ ਤੇ ਆਪਣੇ ਨਾਲ ਸੰਪਰਕ ਕਰੋ। ਬਸ ਤਿਆਰ ਆ, ਕੋਈ ਇੱਕ ਦੋ ਦਿਨ ਲੈਂਦੀਆਂ ਵੈੜਾਂ। ਠੀਕ ਹੈ ਜੀ।